ਜਲੰਧਰ ਦੇ ਵਿੱਚ ਮਾਸੂਮ ਦੇ ਹੋਏ ਕਤਲ ਮਾਮਲੇ ਦੇ ਵਿੱਚ ਜਿੱਥੇ ਪਰਿਵਾਰ ਨੂੰ ਮਿਲਣ ਦੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ Kuldeep Singh Gargaj ਪਹੁੰਚੇ ਨੇ। ਦਰਅਸਲ ਇਸ ਦਰਮਿਆਨ ਉਹਨਾਂ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਬੱਚੀ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕੀਤੀ ਹੈ। ਇਸ ਦੇ ਨਾਲ ਹੀ ਕਾਤਲ ਨੂੰ ਫਾਂਸੀ ਦੀ ਸਜ਼ਾ ਦੀ ਵੀ ਉਹਨਾਂ ਮੰਗ ਕੀਤੀ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਡੀਜੀਪੀ ਤੋਂ ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਫਾਸਟ ਟਰੈਕ ਕੋਰਟ ਦੇ ਵਿੱਚ ਕੇਸ ਚਲਾ ਕੇ ਇਸ ਮਾਮਲੇ ਦੇ ਵਿੱਚ ਸਖਤ ਸਜ਼ਾ ਦਿੱਤੀ ਜਾਵੇ। ਤੇ ਉਹਨਾਂ ਦਾ ਕਹਿਣਾ ਹੈ ਕਿ ਸਿੱਖ ਕਦੇ ਵੀ ਅਜਿਹੀ ਹਰਕਤ ਨਹੀਂ ਕਰ ਸਕਦਾ। ਜਥੇਦਾਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਸ਼ਖਸ ਨੂੰ ਅਜਿਹੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਕਿ ਭਵਿੱਖ ਦੇ ਵਿੱਚ ਕੋਈ ਵੀ ਅਜਿਹੀ ਹਰਕਤ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਇਸ ਦੇ ਨਾਲ ਹੀ ਪਰਿਵਾਰ ਨੇ ਮੰਗ ਕੀਤੀ ਹੈ ਕਿ ਦੋਸ਼ੀ ਪੁਲਿਸ ਵਾਲਿਆਂ ਨੂੰ ਜਿੱਥੇ ਡਿਸਮਿਸ ਕਰ ਦਿੱਤਾ ਗਿਆ ਤਾਂ ਉਹਨਾਂ ਤੇ ਹੋਰ ਵੱਡਾ ਐਕਸ਼ਨ ਲਿਆ ਜਾਵੇ। ਪਰਿਵਾਰ ਦਾ ਇਲਜ਼ਾਮ ਹੈ ਕਿ ਇਸ ਮਾਮਲੇ ਨੂੰ ਦਬਾਉਣ ਦੇ ਲਈ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਤੇ ਪ੍ਰਧਾਨ ਮੰਤਰੀ ਤੋਂ ਵੀ ਮੰਗ ਕੀਤੀ ਗਈ ਹੈ ਕਿ ਉਕਤ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰਿਵਾਰ ਨੇ ਤੇ ਜਥੇਦਾਰ ਸਾਹਿਬ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਦੋਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਹੋਈ ਤਾਂ ਮਾਸੂਮ ਦੇ ਭੋਗ ਤੋਂ ਬਾਅਦ ਵੱਡਾ ਮੋਰਚਾ ਵੀ ਲੱਗ ਸਕਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਜ਼ਿਆਦਾ ਮੰਦਭਾਗੀ, ਹਰ ਇੱਕ ਦੇ ਦਿਲ ਨੂੰ ਵਲੂੰਧਰਨ ਵਾਲੀ ਘਟਨਾ ਹੋਈ। ਬੱਚੇ, ਬੱਚੀਆਂ, ਧੀਆਂ, ਭੈਣਾਂ ਸਾਡੇ ਪੰਜਾਬ ਦੀ ਇੱਕ ਸਾਈਕੀ ਆ ਔਰ ਸਿੱਖੀ 'ਚ ਵੀ ਆ। ਇਹ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਹਾਂ, ਧੀ ਮੰਨਦੇ ਹਾਂ, ਬੱਚੀ ਮੰਨਦੇ ਹਾਂ। ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ, ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ, ਇਹਦੀ ਜਿੰਨੀ ਨਿਖੇਧੀ ਕੀਤੀ ਜਾਵੇ ਉਨੀ ਘੱਟ ਆ। ਔਰ ਇਹੋ ਜਿਹੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ। ਬਿਲਕਿਸ ਬਾਨੋ ਦੇ ਕਾਤਲ ਛੱਡੇ ਗਏ, ਉਹਨਾਂ ਦਾ ਸਵਾਗਤ ਹੋਇਆ। ਔਰ ਅਸੀਂ ਸਾਰੀ ਸਿੱਖ ਕੌਮ, ਇਹ ਜਿਹੜਾ ਦਰਿੰਦਾ, ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਹੋਵੇ, ਤਾਂ ਕਿ ਅੱਗੇ ਤੋਂ ਇਹੋ ਜਿਹਾ ਜਿਹੜਾ ਜ਼ੁਲਮ ਆ, ਤਸ਼ੱਦਦ ਦਾ ਨਾ ਹੋਵੇ। ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾਂ ਹੋਣਗੀਆਂ ਤੇ ਇਹ ਰੁਕਣਗੇ। ਨਹੀਂ ਤੇ ਆਪਾਂ ਸਭ ਜਾਣਦੇ ਹਾਂ ਵੀ ਸਮਾਜ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰਨ ਲੱਗ ਪਈਆਂ। ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ, ਅਦਾਲਤ ਦੇ ਕੋਲੋਂ ਕਹਿੰਦੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ, ਤਾਂ ਕਿ ਸਮਾਜ ਨੂੰ ਸੁਨੇਹਾ ਜਾਵੇ, ਮਿਸਾਲੀ ਸਜ਼ਾ, ਵੀ ਦਰਿੰਦਗੀ ਜਿਹੜੀ ਆ ਉਹ ਪਰਵਾਹ ਨਹੀਂ ਆ, ਉਹ ਕੋਈ ਵੀ ਕਰਨ ਵਾਲਾ ਹੋਵੇ, ਉਹ ਕਿਸੇ ਨਾਲ ਵੀ ਕਰੇ।
ਮਿਸਾਲੀ ਸਜ਼ਾ ਜਿਹੜੀ।
ਦੂਜੀ ਗੱਲ, ਮੈਨੂੰ ਪਰਿਵਾਰ ਨੇ ਦੱਸਿਆ ਅੰਦਰ, ਉਹ ਤੁਹਾਨੂੰ ਹੀ ਵੀਡੀਓ ਜਾਰੀ ਵੀ ਕਰ ਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤੁਰੰਤ ਭਾਲ ਕੀਤੀ ਆ ਬੱਚੀ ਦੀ, ਔਰ ਪਰਿਵਾਰ ਨੂੰ ਪਤਾ ਹੈ ਵੀ ਉੱਥੇ ਮਿਲਣ ਗਈ, ਉਹਦੀ ਸਹੇਲੀ ਸੀ ਉੱਥੇ।
ਤੇ ਪੁਲਿਸ ਵਾਲੇ ਵੀ ਚਾਰ ਕੁ ਮੁਲਾਜ਼ਮ ਆਏ ਆ, ਉਹ ਅੰਦਰ ਗਏ, ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ, ਅਸੀਂ ਤਲਾਸ਼ੀ ਕਰ ਲਈ ਆ, ਚਾਹ ਪੀ ਕੇ ਆ ਗਏ ਆ। ਉਹ ਜਿਹੜੇ ਸੰਬੰਧਿਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲੈ ਗਏ ਦੋ ਜਣਿਆਂ ਦਾ, ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ ਆ। ਸ਼ਾਇਦ ਹੋ ਸਕਦਾ ਵੀ ਉਹ ਥੋੜੀ ਜਿਹੀ ਉਦੋਂ ਸਖਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਚ ਜਾਂਦੀ, ਉਹ ਅੱਜ ਸਾਡੇ ਵਿੱਚ ਹੁੰਦੀ। ਇਸ ਮਾਮਲੇ ਦੇ ਵਿੱਚ ਕੋਈ ਢਿਲਾਈ ਕਿਵੇਂ ਵਰਤ ਸਕਦੇ ਹਾਂ ਆਪਾਂ, ਜਦੋਂ ਬੱਚੀ ਦਾ ਹੀ ਮਸਲਾ ਹੈ ਤੇ ਉਹ ਬਰਖਾਸਤ ਹੋਣੇ ਚਾਹੀਦੇ। ਮੈਂ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਅ ਐਂਡ ਆਰਡਰ ਵੇਖਣਾ ਤੁਹਾਡਾ ਫਰਜ਼ ਆ, ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ, ਅਣਗਹਿਲੀ ਆਪਾਂ ਇਹਨੂੰ ਕਵਾਂਗੇ, ਉਹ ਸੰਬੰਧਿਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ, ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਜੇ ਕਿਤੇ ਢਿੱਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਪਾਸਾ ਦਿਖਾਉਂਦਾ। ਬਾਕੀ ਅਸੀਂ ਪਰਿਵਾਰ ਦੇ ਨਾਲ, ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ, ਉਹ ਮੇਰੀ ਭੈਣ ਆ, ਸਾਰੇ ਪਰਿਵਾਰ 'ਚ ਮੈਂ ਬਹਿ ਕੇ ਆਇਆ, ਅਰਦਾਸ ਮੈਂ ਖੁਦ ਕਰਕੇ ਆਇਆ ਬੱਚੀ ਦੀ। 24 ਘੰਟੇ ਅਕਾਲ ਤਖ਼ਤ ਸਾਹਿਬ ਇਸ ਪਰਿਵਾਰ ਦੇ ਨਾਲ ਖੜਾ, ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਕਿਉਂਕਿ ਸਾਡਾ ਫਰਜ਼ ਆ। ਇਹ ਉਹ ਤਖਤ ਵਾ ਜਿੱਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹੇ ਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਾਂ ਵਾਰ ਕੇ ਵੀ ਇਨਸਾਫ ਦਵਾਉਂਦੇ ਰਹੇ। ਅੱਜ ਵੀ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਨਾਲ ਖੜੇ। ਬਾਕੀ ਜਿਹੜੀ ਗੱਲ ਆ ਧਰਮ ਵਾਲੀ ਕਹਿ ਰਹੇ ਆ, ਇਸ ਗੱਲ ਨੂੰ ਇੱਥੋਂ ਦੇ ਨੇ, ਪਰਿਵਾਰ ਦੇ ਨੇ, ਇਹ ਤੁਹਾਡੇ ਨਾਲ ਸਪਸ਼ਟ ਕਰਨਗੇ ਔਰ ਇਹਨੂੰ ਚਲਾਉਣਾ।
ਬਿਲਕੁਲ।
ਜਿਹੜਾ ਵੀ ਇਹ ਬਿਰਤਾਂਤ ਚਲਾਇਆ ਜਾਂਦਾ, ਇਹ ਘਟੀਆ ਬਿਰਤਾਂਤ ਹੈ। ਉਹ ਬੰਦਾ ਕੌਣ ਸੀ, ਉਹਦੀ ਕੀ ਸੋਚ ਸੀ, ਇਹ ਪਰਿਵਾਰ ਦੇ ਨੇ ਤੁਹਾਨੂੰ ਦੱਸਦੇ, ਚਲਾਉਣਾ ਆਪਾਂ।
ਹੂੰ।
ਹਾਂਜੀ ਸਰਦਾਰ
ਬਾਈ ਜੀ, ਉਹਨਾਂ ਨੂੰ ਅੰਮ੍ਰਿਤ ਕੁਝ ਹੋ ਸਕਦਾ ਹੈ, ਕੁਝ ਪਲਾਨ ਆਊਟ ਹੋ ਸਕਦਾ ਹੈ ਇਹੋ ਜਿਹੇ ਭੇਖੀਆਂ ਦੇ ਠੱਲ ਪਾਉਣ ਵਾਸਤੇ?
ਹਾਂਜੀ ਵੀਰ ਜੀ।
ਦੇਖੋ, ਮੈਂ ਪਿਛਲੇ ਦਿਨੀ ਕੁਛ ਭੇਖੀਆਂ ਦੇ ਬਾਰੇ ਕੋਈ ਲਫ਼ਜ਼ ਵੀ ਵਰਤੇ, ਠੀਕ ਆ।
ਬਿਲਕੁਲ, ਸਾਰਿਆਂ ਨੂੰ ਯਾਦ ਹੈ।
ਬਹਿਰੂਪੀਏ ਕਿਸਮ ਦੇ ਜਿਹੜੇ ਬੰਦੇ ਆ ਨਾ, ਹੁਣ ਕਿਸੇ ਦੇ ਦਿਮਾਗ ਨੂੰ ਆਪਾਂ ਕਿਵੇਂ ਪੜਾਂਗੇ?
ਹੂੰ
ਪਿੱਛੇ ਜੇ ਜਿਹੜੀਆਂ ਕੁਛ ਘਟਨਾਵਾਂ ਦਾ ਜ਼ਿਕਰ ਕੀਤਾ, ਸਾਡੀ ਕੌਮ 'ਚ ਨਹੀਂ ਆ, ਮੈਂ ਕਹਿੰਦਾ ਵੀ ਸਾਡਾ ਕੋਈ ਸਕਾ ਵੀ ਗਲਤ ਕਹੂਗਾ, ਅਸੀਂ ਗਲਤ ਕਵਾਂਗੇ ਉਹਨੂੰ, ਗਲਤ ਜੇ ਕਰੂਗਾ।
ਹੂੰ
ਸਿੱਖਾਂ ਦੇ ਵਿੱਚ ਕਦੀ ਵੀ ਇਹ ਗੱਲ ਨਹੀਂ ਹੈਗੀ ਵੀ ਅਸੀਂ ਕਿਸੇ ਦੋਸ਼ੀ ਨਾਲ ਖੜ ਜਾਈਏ, ਸਾਡਾ ਖਾਕਾ ਨਹੀਂ। ਔਰ ਇਹਦੇ ਇਹ ਆਹ ਪਰਿਵਾਰ ਵੀ ਤੇ ਸਿੱਖ ਹੀ ਆ ਨਾ, ਇਹ ਕੋਈ ਦੂਜਾ ਥੋੜਾ ਹੈ।
ਹੂੰ ਦੂਜਾ।
ਬਾਕੀ ਤਾਂ ਗੱਲ ਅਸੀਂ ਕਿਸੇ ਨੂੰ ਦੂਜਾ ਮੰਨਦੇ ਹੀ ਨਹੀਂ। ਅਸੀਂ ਤਾਂ ਕਹਿੰਦੇ ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ।
ਹੂੰ
ਸਿੱਖ ਤੇ ਜਿਹੜਾ ਵਾ ਦੂਜਿਆਂ ਦੀਆਂ ਧੀਆਂ ਭੈਣਾਂ ਦੀ ਵੀ ਲੜਾਈ ਲੜਦਾ, ਇਹ ਤੇ ਸਾਡੀ ਆਪਣੀ ਆ, ਲੜਾਂਗੇ।
ਹੂੰ
ਬਾਕੀ ਇਹੋ ਜਿਹੇ ਜਿਹੜੇ ਬਿਰਤਾਂਤ ਪੰਜਾਬ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਜਿਹੜੇ ਘੜਦੇ ਆ ਜਾਂ ਜਿਹੜੇ ਚਲਾਉਂਦੇ, ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਆ। ਇਹ ਕਿਸੇ ਵਿਸ਼ੇਸ਼ ਧਰਮ ਦਾ ਮਸਲਾ ਨਹੀਂ ਆ, ਇਹ ਦੁਸ਼ਟ ਦਾ ਮਸਲਾ ਤੇ ਦੁਸ਼ਟ ਨੇ ਪਾਪ ਕੀਤਾ।
ਹੂੰ
ਤੇ ਕੋਈ ਨਾਲ ਸਿੱਖਾਂ ਵਾਲੇ ਪਾਸੇ ਤੁਸੀਂ ਕੋਈ ਵੇਖਿਆ ਵੀ ਖੜਿਆ? ਉਹ ਦਿਨ ਜਿਹੜੇ ਕੁੱਟ ਮਾਰ ਕੀਤੀ, ਉਹ ਵੀ ਤੇ ਸਿੱਖ ਹੀ ਕਰ ਰਿਹਾ ਸੀ ਨਾ।
ਹੂੰ।
ਸਿੱਖੀ ਜਿੱਦਾਂ ਹੋ ਹੀ ਨਹੀਂ ਸਕਦਾ ਵੀ ਦੋਸ਼ੀ ਨੂੰ ਬਚਾਇਆ ਜਾਵੇ।
ਵੀ ਪਾਪੀ ਦਾ ਕੋਈ ਧਰਮ ਨਹੀਂ।
ਅਸੀਂ ਤੇ ਦੋਸ਼ੀ ਦੇ ਖਿਲਾਫ ਖੜਾਂਗੇ। ਪਾਪੀ ਦਾ ਕੀ ਧਰਮ ਆ ਜੀ?
ਹੂੰ।
ਬਾਕੀ ਆਪਣੇ ਪੰਜਾਬ ਦਾ ਖਾਕਾ, ਇੱਥੇ ਵਸਣ ਵਾਲਾ ਸਾਡਾ ਹਿੰਦੂ ਭਰਾ, ਸਿੱਖ, ਮੁਸਲਮਾਨ, ਆਪਣਾ ਕੋਈ ਵੀ ਇਦਾਂ ਦੀ ਸੋਚ ਰੱਖਦਾ ਹੀ ਨਹੀਂ ਹੈਗਾ।
ਹੂੰ।
ਪੰਜਾਬੀ ਦਾ ਤੇ ਸੁਭਾਅ ਹੀ ਨਹੀਂ ਹੈਗਾ। ਪੰਜਾਬੀ ਤੇ ਹਰ ਇੱਕ ਦੇ ਲਈ ਖੜਨ ਵਾਲੀ ਕੌਮ ਆ, ਸਿੱਖ ਹਰ ਇੱਕ ਲਈ ਖੜਨ ਵਾਲਾ। ਬਾਕੀ ਮੈਂ ਮੀਡੀਆ ਤੇ ਧੰਨਵਾਦ ਕਰਦਾ, ਤੁਸੀਂ ਆਵਾਜ਼ ਚੁੱਕ ਰਹੇ ਹੋ, ਨਿਰਪੱਖ ਆਵਾਜ਼ ਇਸੇ ਤਰ੍ਹਾਂ ਚੁੱਕਦੇ ਰਹੋ। ਆਪਾਂ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ, ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਵੇ, ਇਹਦੇ ਲਈ ਪਰਿਵਾਰ ਦੇ ਨਾਲ ਖੜੇ ਆ ਤੇ ਜਿਨ੍ਹਾਂ ਅਣਗਹਿਲੀ ਵਰਤੀ ਆ ਉਹ ਬਰਖਾਸਤ ਕੀਤੇ ਜਾਣ।
ਤੇ ਬਹੁਤ ਗੱਲਾਂ ਸੋਸ਼ਲ ਮੀਡੀਆ ਦਾ ਚੱਲ ਰਹੀਆਂ।
ਸਾਨੂੰ ਬੜਾ ਦੁੱਖ ਆ ਸੋਸ਼ਲ ਮੀਡੀਆ ਤੇ ਜੋ ਚੀਜ਼ ਚੱਲ ਰਹੀ ਹੈ।
ਹੂੰ।
ਅਸਲ ਵਿੱਚ ਉਹ ਸਿੱਖ ਨਹੀਂ ਹੈ। ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਪਹਿਲਾਂ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ।
ਹੂੰ। ਹੂੰ।
ਤੇ ਮਿੰਟਗੁਮਰੀ ਗੁਰੂ ਨਾਨਕ ਪਬਲਿਕ ਸਕੂਲ ਹੈ ਐਮਜੀਐਨ ਦੇ ਵਿੱਚ, ਉਹ ਬੱਸ ਚਲਾਉਂਦਾ ਆ।
ਹੂੰ।
ਤੇ ਅਸੀਂ ਕਹਿੰਦੇ ਹਾਂ ਉਹ ਸਿੱਖ ਨਹੀਂ ਹੈ।
ਹੂੰ।
ਅਸੀਂ ਕਹਿ ਸਕਦੇ ਸਿੱਖੀ ਦੇ ਭੇਸ ਦੇ ਵਿੱਚ ਇੱਕ ਦਰਿੰਦਾ ਜੀ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚਿਆਂ ਨੂੰ, 40-50 ਬੱਚਿਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਮਤਲਬ ਤੁਹਾਡੇ ਕਹਿਣ ਤੋਂ ਭਾਵ ਹੈ, ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ?
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ।
ਉਹ ਸਿਰਫ ਦਿਖਾਵਾ ਬਣਾਇਆ।
ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਦੇਖਿਆ ਹੋਣਾ 2018 ਦੇ ਵਿੱਚ ਕਠੂਆ ਦੇ ਵਿੱਚ 6 ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ 6 ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ।
ਹੂੰ।
ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ 'ਚ ਬ੍ਰਹਮ ਵਸਿਆ, ਜਿਹਦੇ 'ਚ ਪਰਮਾਤਮਾ ਵਸਿਆ।
ਨਹੀਂ। ਹੂੰ। ਹੂੰ।
ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ, ਗੁਰੂ ਦੀ ਮਰਿਆਦਾ 'ਚ ਰਹਿਣ ਵਾਲਾ ਸਿੱਖ ਆ।
ਮਤਲਬ
ਨਾ ਇਹ ਸਿੱਖ ਆ ਤੇ ਨਾ ਉਹ ਬ੍ਰਾਹਮਣ ਨੇ।
ਉਹਦੇ ਕੁਕਰਮ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕਿਸੇ ਧਰਮ ਵਿਸ਼ੇਸ਼ ਜਾਂ ਜਾਤ ਪਾਤ ਵੱਲ।
ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਰਿੰਦਿਆਂ ਦਾ। ਹਾਂ, ਉਹਦੇ ਦੋਸ਼ ਨੂੰ ਧਿਆਨ ਦਿਓ। ਉਹਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦੇ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ।
ਇੱਕ ਵੀਰ ਜੀ, ਜਿੱਥੇ ਇੱਕ ਪਾਸੇ ਤਾਂ ਧਰਮ ਵਿਸ਼ੇਸ਼ ਦਾ ਬਾਰ-ਬਾਰ ਸਵਾਲ ਹੋ ਰਿਹਾ, ਦੂਜੇ ਪਾਸੇ ਉਸ ਕੌਮ ਦੇ ਜਥੇਦਾਰ, ਸਰਵਉੱਚ ਜਿਹੜਾ ਤਖਤ ਹੈ, ਉਹ ਖੁਦ ਪਰਿਵਾਰ ਦੇ ਨਾਲ ਆ ਕੇ ਇਹ ਗੱਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਹਾਂਜੀ,
ਇਸ ਚੀਜ਼ ਨੂੰ ਪਰਿਵਾਰ ਕਿੱਦਾਂ ਦੇਖ ਰਿਹਾ?
ਦੇਖੋ, ਅਸੀਂ ਤਾਂ ਪਹਿਲਾਂ ਹੀ ਅੰਦਰ ਜੋ ਬਾਈਟ ਕੀਤੀ ਉਹਦੇ ਵਿੱਚ ਧੰਨਵਾਦ ਕੀਤਾ, ਸਾਨੂੰ ਬੜਾ ਹੌਸਲਾ ਮਿਲਿਆ। ਸਾਡੇ ਨਾਲ ਜਥੇਦਾਰ ਜੀ ਖੜੇ ਆ। ਇਹ ਕਹਿੰਦੇ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਬੱਚੀ ਨੂੰ ਫਾਂਸੀ ਨਹੀਂ ਹੁੰਦੀ, ਤਾਂ ਅਸੀਂ ਭਾਵੇਂ ਸੜਕਾਂ ਤੇ ਆਉਣਾ ਪਵੇ, ਹਰ ਵੇਲੇ ਬੱਚੀ ਦੇ ਨਾਲ, ਉਸ ਪਰਿਵਾਰ ਦੇ ਨਾਲ, ਸਾਡੇ ਪਰਿਵਾਰ ਨਾਲ ਖੜਨਗੇ ਜਥੇਦਾਰ ਜੀ।
ਜਥੇਦਾਰ ਸਾਹਿਬ, ਇੱਕ ਗੱਲ ਦੱਸੋ ਵੀ।
ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਵੀਰ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਪਰਿਵਾਰ ਵੱਲੋਂ ਜੀ, ਸਾਡੇ ਨਾਲ ਪ੍ਰਸ਼ਾਸਨ ਸਰਕਾਰ ਜਿਹੜੀ ਆ ਸਾਨੂੰ ਟਾਲ ਮਟੋਲ ਸਾਡੇ ਨਾਲ ਕਰ ਰਹੀ ਹੈ, ਸਾਨੂੰ ਕੋਆਪਰੇਟ ਨਹੀਂ ਕਰ ਰਹੇ, ਗੱਲਾਂ ਨਾਲ ਕੋਆਪਰੇਟ ਕਰ ਰਹੇ ਆ ਜੀ।
ਕਰ ਰਹੀ।
ਸਾਡੀ ਹੱਥ ਜੋੜ ਕੇ ਬੇਨਤੀ ਆ, ਅਸੀਂ ਮਿੰਨਤਾਂ ਪਾ ਰਹੇ ਆ, ਸਾਰੇ ਜਿੰਨੇ ਲੋਕ ਆ ਰਹੇ, ਜਿੰਨੇ ਸਿਆਸੀ ਲੋਕ ਆ ਰਹੇ ਆ, ਸਭ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆਹ ਕੰਮ ਕਰੋ, ਉਹ ਕਹਿ ਰਹੇ ਜੀ ਅਸੀਂ ਕਰ ਰਹੇ ਆ, ਬਟ ਕੁਝ ਕਰ ਨਹੀਂ ਰਹੇ, ਕੁਝ ਨਹੀਂ ਕੀਤਾ ਉਹਨਾਂ ਨੇ ਜੀ ਅਜੇ ਤੱਕ।
ਕੱਲ ਤਾਂ ਭਗਵੰਤ ਮਾਨ ਪੰਜਾਬ ਦੇ ਸੀਐਮ ਹੈ, ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ, ਬੱਚੀ ਨਾਲ ਜੋ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਜੋ ਧੀ ਨਾਲ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਤੇ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਹਜੇ ਵੀ ਟਾਲ ਮਟੋਲ ਕਰ ਰਿਹਾ।
ਸਰ ਦੇਖੋ, ਜਿਹੜਾ ਮੰਗਤ ਰਾਮ ਜਿਹੜਾ ਕਸੂਰਵਾਰ ਹੈ, 100% ਕਸੂਰਵਾਰ ਹੈ, ਸਭ ਨੂੰ ਪਤਾ ਸਰ। ਸਾਰੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਵੀ ਇਸ ਮੰਗਤ ਰਾਮ ਦੀ ਕਾਰਵਾਈ ਕਰੋ, ਉਹਨੂੰ ਲੈ ਹੀ ਨਹੀਂ ਰਹੇ ਸਰ ਕਿਸੇ ਪਾਸੇ ਜੀ।
ਉਹਦਾ ਸਾਥੀ ਵੀ ਨਾਲ ਜਿਹੜਾ ਅੰਦਰ ਗਿਆ।
ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ, ਨਾਲ ਜਿਹੜੀ ਉਹਦੀ ਟੀਮ ਸੀ ਉਹ ਤੇ ਕੋਈ ਕਾਰਵਾਈ ਨਹੀਂ ਕਰ ਰਹੇ।
ਉਹਨੂੰ ਬਚਾਉਣ ਦੀ ਕੋਸ਼ਿਸ਼।
ਤੁਹਾਨੂੰ ਕੀ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ?
ਸਰ ਡਿਸਮਿਸ ਹੋਣੀ ਚਾਹੀਦੀ, FIR ਹੋਣੀ ਚਾਹੀਦੀ ਉਹਨਾਂ ਤੇ।
ਨਹੀਂ, ਮੰਗਤ ਰਾਮ ਜਿਹੜਾ ਉਸ ਸਮੇਂ ਪੁਲਿਸ ਕਰਮੀ ਆਇਆ ਸੀ, ਉਸ ਦੀ ਗੱਲ ਕਰ ਰਹੇ ਤੁਸੀਂ?
ਜੀ, ਉਸ ਦੀ ਗੱਲ ਕਰ ਰਹੇ ਸਰ।
ਤੇ ਉਹਨੇ
ਬਲਵਿੰਦਰ ਜੀ, ਇੱਕ ਆਰੋਪ ਇਹ ਵੀ ਲੱਗਾ ਸੀਗਾ ਰਾਤ ਨੂੰ ਤੁਹਾਨੂੰ ਕਿਸੇ ਨੇ ਅਫਸਰਾਂ ਨੇ ਵੀ ਕਿਹਾ ਸੀਗਾ ਕਿ ਮੰਗਤ ਰਾਮ ਦਾ ਨਾਮ ਨਾ ਪਵਾਓ। ਉਹ ਅਫਸਰ ਕੌਣ ਨੇ, ਉਹ ਕਿਹਨਾਂ ਨੇ ਗੱਲ ਕਹੀ ਸੀ, ਉਹ ਵੀ ਦੱਸ ਦਿਓ।
ਇਹ ਗੱਲ ਹੋਈ ਆ?
ਸਰ ਉਹ ਅਫਸਰ ਤੁਹਾਨੂੰ ਦੱਸਿਆ ਕਿ ਇੱਕ DSP ਸੀ, ਚਲੋ ਉਹਨਾਂ ਨੇ ਵੀ ਐਸੇ ਇੱਕ SHO ਸੀ ਜੀ, ਪਰ ਉਹ ਕਹਿ ਰਹੇ ਸੀ, ਮਤਲਬ ਸਾਨੂੰ ਕਹਿ ਰਹੇ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ, ਤੁਹਾਡਾ ਕੇਸ ਖਰਾਬ ਹੋ ਜਾਏਗਾ, ਪਰ ਉਹ 100% ਕਸੂਰਵਾਰ ਹੈ ਸਰ।
ਕਿੰਨੀ ਵਾਰੀ FIR ਤੁਸੀਂ ਰੁਕਵਾਈ ਹੈ ਇਹਨਾਂ ਬਿਆਨਾਂ ਨੂੰ ਲੈ ਕੇ ਕਿ ਬਿਆਨ ਸਾਡੇ ਚੇਂਜ ਕਰੋ?
ਸਰ 3-4 ਵਾਰ ਸਰ ਸਾਨੂੰ ਉਹਨੂੰ ਕਰਨਾ ਪਿਆ, ਚੇਂਜ ਕਰਨਾ ਪਿਆ। ਉਹਨਾਂ ਨੂੰ ਕਹਿੰਦੇ ਰਹੇ ਵਾਰ-ਵਾਰ ਵੀ ਇਸ ਨੂੰ ਕਰੋ, ਪਰ ਇਹ ਹੈ ਵੀ ਜੋ ਸੱਚਾਈ ਸੀ ਸਾਡੀ ਉਹ ਮਤਲਬ ਨਹੀਂ ਲਿਖ ਰਹੇ ਸੀ, ਸੱਚਾਈ ਅਸੀਂ ਲਿਖਵਾਈ ਹੈ ਜੀ।
ਹੋਰ ਕਿੰਨੀ ਦੇਰ ਤੱਕ ਤੁਸੀਂ ਇਸ ਚੀਜ਼ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ ਕਾਰਵਾਈ ਕਰੇ?
ਅਸੀਂ ਅੱਜ ਦਾ ਸਰ, ਅੱਜ ਲਾਸਟ ਹੀ ਹੈ ਸਰ, ਅਸੀਂ ਅੰਤਿਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜੋ।
ਹਾਂ, ਜਿੱਦਾਂ ਅੱਜ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ ਪਰਿਵਾਰ ਦੇ ਨਾਲ, ਤੁਸੀਂ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ, ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂ?
ਸਰ ਦੇਖੋ, ਉਸ ਦਿਨ ਦਾ ਸਾਰੇ ਉਹਨਾਂ ਨੂੰ DGP ਸਾਹਿਬ ਨੂੰ, CP ma'am ਨੂੰ ਫੋਨ ਕਰ ਰਹੇ ਹੈ, ਬਟ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜੇ ਤੱਕ।
ਤੁਸੀਂ ਸੱਚਾਈ ਕੀ ਆ, ਤੁਸੀਂ ਕੀ ਸੱਚਾਈ ਜਿਹੜੀ ਆ ਉਹ ਉਜਾਗਰ ਲੋਕਾਂ ਤੱਕ ਕਰਨੀ ਚਾਹੁੰਦੇ ਹੋ? ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਹੋ, ਤੁਹਾਡੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ। ਦੱਸੋ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੇ?
ਸਰ ਸੱਚਾਈ ਸਾਡੀ ਹੈ ਕਿ ਸਾਡਾ ਬੱਚੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ ਤੇ ਉਹਦੇ ਵਿੱਚ ਇਹ ਹੈ ਜਿਹੜੇ ਕਸੂਰਵਾਰ ਹੈਗੇ, ਦੋਸ਼ੀ ਹੈਗੇ, ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ ਹੈ। ਸਾਡੀ ਇੰਨੀ ਦੇਰ ਹੋ ਗਈ, ਕਿਉਂ ਨਹੀਂ ਹੋਈ? ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ, ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ ਸਾਨੂੰ ਕਹਿੰਦੇ ਇਹ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਆ, ਬਟ ਹੁਣ ਅੱਜ ਦਾ ਦਿਨ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ। ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਹਾਂ ਦੁਪਹਿਰ ਤੱਕ, ਸ਼ਾਮ ਤੱਕ ਦਾ, ਸਾਡੀ ਕਾਰਵਾਈ ਕੋਈ ਕਰ ਦੇਣ, ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਂਝਾ ਸਾਡਾ ਪਰਿਵਾਰ ਦਾ ਪਲਾਨ ਹੋਏਗਾ ਜੀ।
ਦੇਖੋ, ਦੂਜੀ ਗੱਲ ਇਹ ਆ, ਮੈਂ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦਾ, ਪ੍ਰਸ਼ਾਸਨ ਨੇ ਕਿਸੇ ਤਰੀਕੇ ਦੀ ਇਸ ਪਰਿਵਾਰ ਨੂੰ ਥ੍ਰੈਟ ਕੀਤੀ, ਦਬਾਉਣ ਦੀ ਗੱਲ ਕੀਤੀ, ਇੱਥੇ ਬਵਾਂਗੇ, ਇੱਥੇ ਰਵਾਂਗੇ ਤੇ ਇਹਨਾਂ ਦੇ ਨਾਲ ਖੜਾਂਗੇ। ਪ੍ਰਸ਼ਾਸਨ ਜੋ ਕਾਨੂੰਨੀ ਕਾਰਵਾਈ ਬਣਦੀ, ਜਿਹੜਾ ਮੰਗਤ ਰਾਮ ਦਾ ਨਾਮ ਲਿਆ ਇਹਨਾਂ ਨੇ, ਉੱਤੇ ਕਾਰਵਾਈ ਪਾਵੇ, ਉਹਦੇ ਸਾਥੀ ਉਹ ਸਸਪੈਂਡ ਹੋਣੇ ਚਾਹੀਦੇ। ਕਿਉਂ ਨਹੀਂ ਕਰ ਰਹੇ?
ਮਤਲਬ ਬੱਚੀ ਦੇ ਇਨਸਾਫ ਵਾਸਤੇ ਜੇ ਮੋਰਚਾ ਵੀ ਲਾਉਣਾ ਪਿਆ ਉਹਦੇ ਲਈ ਤਿਆਰ ਹੋ ਤੁਸੀਂ?
ਡਿਸਮਿਸ, ਉਹ ਬਰਖਾਸਤ ਡਿਸਮਿਸ ਹੋਣੇ ਚਾਹੀਦੇ ਆ। ਮੋਰਚਾ ਲਾਉਣਾ ਪਿਆ ਤਾਂ ਆਪਾਂ ਲਾਵਾਂਗੇ।
ਸਾਡੀ ਧੀ ਆ, ਪੰਥ ਦੀ ਧੀ ਆ, ਪੰਜਾਬ ਦੀ ਧੀ ਆ ਤੇ ਆਪਣੇ ਸਾਰਿਆਂ ਦੀ ਧੀ ਆ, ਧਰਮਾਂ ਤੋਂ ਉੱਪਰ ਉੱਠ ਕੇ। ਪਰ ਜਿਵੇਂ ਇਹ ਪਰਿਵਾਰ ਨੇ ਦੱਸਿਆ, ਆਪਣਾ ਦਰਦ ਰੋ ਰਹੇ ਆ ਵੀ ਕਿਉਂ ਨਹੀਂ ਕਾਰਵਾਈ ਸਖਤ ਕਰ ਰਹੇ, ਇਹ ਕੀ ਉਡੀਕਦੇ ਆ? ਇਹਨਾਂ ਦਾ ਕੰਮ ਆ ਕਾਨੂੰਨ ਦੇ ਅਨੁਸਾਰ ਕੰਮ ਕਰਨਾ ਤੇ ਕਾਨੂੰਨ ਦੇ ਮੁਤਾਬਕ ਸਖਤ ਕੰਮ ਕਰਨ। ਜੇ ਧੀਆਂ ਦੇ ਕਾਤਲਾਂ ਦੇ ਸਾਥ ਦੇਣ ਵਾਲੇ ਬਚਾਏ ਜਾਣਗੇ ਤੇ ਧੀਆਂ ਸਾਡੀਆਂ ਪੰਜਾਬ ਦੀਆਂ ਕਿੱਥੇ ਜਾਣਗੀਆਂ? ਪ੍ਰਸ਼ਾਸਨ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੇ, ਜੇ ਬਿਆਨ ਬਦਲਾਉਣ ਦੇ ਲਈ ਇਹਨਾਂ ਤੇ ਪ੍ਰੈਸ਼ਰ ਪਾਇਆ ਗਿਆ ਜਾਂ ਵੈਸੇ ਇਹਨਾਂ ਨੂੰ ਕੋਈ ਥ੍ਰੈਟ ਕੀਤਾ ਗਿਆ ਤੇ ਸਾਰਾ ਪੰਥ ਇਹਨਾਂ ਦੇ ਨਾਲ ਤੇ ਪੰਜਾਬ ਇਹਨਾਂ ਦੇ ਨਾਲ ਖੜਾ, ਬਣਦੀ ਕਾਨੂੰਨੀ ਸਖਤ ਕਾਰਵਾਈ ਕਰਨ ਔਰ ਟਾਲ ਮਟੋਲ ਨਾ ਕੀਤਾ ਜਾਵੇ।
ਪੰਜਾਬ 'ਚ ਧੀਆਂ ਸੇਫ ਨੇ?
ਵੈਸੇ ਤੇ ਵੇਖੋ, ਪੰਜਾਬ 'ਚ ਧੀਆਂ ਸੇਫ ਨੇ, ਕਿਤੇ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਉਹ ਸਾਰੇ ਪੰਜਾਬ ਨੂੰ ਦੋਸ਼ੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ। ਤੁਹਾਨੂੰ ਪਤਾ ਹੋਣਾ, ਯੂਪੀ ਦੇ ਵਿੱਚ ਦੋ ਬੱਚੀਆਂ ਜਿਹੜੀਆਂ ਕਿ ਲੋਅਰ ਕਲਾਸ ਦੇ ਨਾਲ ਸੰਬੰਧਿਤ, ਉਹਨਾਂ ਨੂੰ ਰੇਪ ਕਰਨ ਤੋਂ ਬਾਅਦ ਕਤਲ ਕਰਕੇ ਰੁੱਖਾਂ ਨਾਲ ਟੰਗਤਾ ਹੈ ਤੇ ਅਦਾਲਤ ਨੇ ਕਹਿਤਾ ਸੀ ਭਈ ਇਹ ਆਪ ਹੀ ਇਹਨਾਂ ਨੇ ਸ਼ਰਮਿੰਦਗੀ ਮਹਿਸੂਸ ਕਰਦਿਆਂ ਫਾਂਸੀ ਲਾ ਲਈ, ਕੋਈ ਕਾਰਵਾਈ ਨਹੀਂ ਹੋਈ।
ਤੰਗ ਤਾਂ।
ਪਰ ਪੰਜਾਬ ਦਾ ਬੱਚਾ ਬੱਚਾ ਜਿਹੜਾ ਕਦੀ ਬਚਾਉਂਦਾ ਨਹੀਂ ਪੰਜਾਬ। ਪੰਜਾਬ ਦਾ ਬੱਚਾ ਬੱਚਾ ਜੇ ਕੋਈ ਗਲਤ ਹੋਊਗਾ ਤੇ ਉਹਦੇ ਲਈ ਉਹਦੇ ਖਿਲਾਫ ਖੜਦਾ ਖੜਦਾ ਰਹੂਗਾ। ਇਹੋ ਜਿਹੇ ਦਰਿੰਦਿਆਂ ਕਰਕੇ ਆਪਾਂ ਸਾਰੇ ਪੰਜਾਬ ਨੂੰ ਤੇ ਬਦਨਾਮ ਨਹੀਂ ਕਰ ਸਕਦੇ, ਪਰ ਕਾਨੂੰਨ ਜਿਹੜਾ ਵਾ ਉਹ ਜੇ ਸਖਤੀ ਕਰੇ ਤੇ ਇਹੋ ਜਿਹੇ ਦਰਿੰਦੇ ਵੀ ਪੰਜਾਬ ਦੇ ਵਿੱਚ ਨਹੀਂ ਦਿਸਣਗੇ। ਕਾਨੂੰਨ ਨੂੰ ਕਿਸੇ ਦਾ ਲਿਹਾਜ਼ ਨਹੀਂ ਕਰਨਾ ਚਾਹੀਦਾ।
ਧੰਨਵਾਦ ਜੀ, ਧੰਨਵਾਦ।